ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਲੋ ਜੀ, ਆਪਣਾ ਝਾੜੂ ਇਧਰੋਂ ਲੱਗ ਗਿਆ ਤੇ ਹੁਣ ਮੈਂ ਮਾਂਜ ਕੇ ਹਟੀ ਆਂ ਭਾਂਡਿਆਂ ਦਾ ਟੋਕਰਾ ਤੇ ਇਧਰੋਂ ਵੀ ਝਾੜੂ ਲੱਗ ਗਿਆ ਗਾ, ਇਧਰੋਂ ਵੀ ਝਾੜੂ ਲੱਗ ਗਿਆ ਸਾਰੇ। ਤੇ ਮਸ਼ੀਨ 'ਚ ਕੱਪੜੇ ਪਾਏ ਹੋਏ ਨੇਗੇ। ਬਹੁਤ ਸਾਰੇ ਕੰਮ ਹੋ ਗਏ ਵਾਹਿਗੁਰੂ ਦੀ ਕਿਰਪਾ ਨਾਲ, ਬਹੁਤ ਸਾਰੇ ਕੰਮ ਹੋ ਗਏ। ਆਹ ਨਾ ਵਿਆਹ ਵਾਲਿਆਂ ਦੇ ਰੇਡੀਓ ਲੱਗਿਆ ਹੋਇਆ ਗਾ ਤੇ ਬਹੁਤ ਹੀ ਦਿਨ ਹੋ ਗਏ। ਦੋ ਵਿਆਹ ਸੀਗੇ, ਇੱਕ ਕੱਲ੍ਹ ਬਰਾਤ ਸੀ ਮੁੰਡੇ ਦੀ, ਇੱਕ ਅੱਜ ਬਰਾਤ ਹੈਗੀ। ਤੇ ਸਿਰ ਦੁਖਣ ਲੱਗ ਜਾਂਦਾ ਦਿਨੇ, ਤੜਕੇ ਰੇਡੂਆ ਲੱਗ ਜਾਂਦਾ 7 ਵਜੇ ਨਾਲ, ਜਦੋਂ ਗੁਰਦੁਆਰਾ ਸਾਹਿਬ ਨਿਤਨੇਮ ਦਾ ਭੋਗ ਪੈ ਜਾਣਾ, ਉਦੋਂ ਬਾਅਦ ਬਸ ਉਹਦੀ ਲਾ ਲੈਂਦੇ ਨੇ ਵਿਆਹ ਵਾਲੇ ਰੇਡੀਓ। ਤੇ ਐਤਕੀਂ ਨਾ ਬੇਰ ਕਾਣੇ ਹੋ ਗਏ, ਪਤਾ ਨਹੀਂ ਕੀ ਚੱਕਰ ਹੈਗਾ। ਸਰਦਾਰ ਜੀ ਪਹਿਲਾਂ ਗੁਰਦੁਆਰਾ ਸਾਹਿਬ ਚੋਂ ਆ ਕੇ ਡੇਅਰੀ 'ਚ ਦੁੱਧ ਪਾ ਕੇ ਆਏ ਨੇ, ਡੇਅਰੀ 'ਚ ਦੁੱਧ ਪਾ ਕੇ ਆ ਕੇ ਹੁਣ ਵਿਆਹ ਵਾਲਿਆਂ ਦੇ ਫੜਾਉਣ ਗਏ ਨੇ। ਤੇ ਆਪਣਾ ਬਸ ਹਜੇ ਮਾਸੀ ਆਈ ਨਹੀਂ, ਮੈਂ ਇੰਨਾ ਕੁ ਸੰਭਰਤਾ, ਫਿਰ ਉਹ ਗੋਹਾ ਚੱਕ ਕੇ ਬਾਕੀ ਸਫਾਈਆਂ ਕਰ ਦੂੰਗੀ। ਮੈਂ ਕਿਹਾ ਚੱਲ ਇੰਨੀ ਕੁ ਮਦਦ ਹੋ ਜੂ, ਉਹਨੇ ਦੋ ਤਿੰਨ ਘਰਾਂ ਦੇ ਜਾਣਾ ਹੁੰਦਾ। ਤੇ ਹੁਣ ਨਾ ਮੈਂ ਉੱਪਰੋਂ ਚਾਦਰ ਲਿਆਉਣੀ ਹੈਗੀ ਲਾਹ ਕੇ ਬੈੱਡ ਦੀ, ਕਿਉਂਕਿ ਉੱਪਰਲੀ ਬੈੱਡ ਦੀ ਚਾਦਰ ਧੋਣ ਵਾਲੀ ਹੈਗੀ। ਬਹੁਤ ਸੋਹਣਾ ਸੁਹਾਵਣਾ ਦਿਨ ਅੱਜ ਤੇ ਬਹੁਤ ਹੀ ਵਧੀਆ ਹੈਗਾ। ਤੇ ਪਤਾ ਨਹੀਂ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚਦੀ ਹੋਊ, ਪਤਾ ਨਹੀਂ ਨਾ, ਕਿਉਂਕਿ ਰੇਡੀਓ ਦੀ ਆਵਾਜ਼ ਬਹੁਤ ਜ਼ਿਆਦਾ ਆਉਂਦੀ ਹੈਗੀ। ਬਹੁਤ ਹੀ ਜ਼ਿਆਦਾ ਆਵਾਜ਼ ਆ ਰਹੀ ਹੈ ਰੇਡੀਓ ਦੀ। ਠੰਡ ਵੀ ਬਹੁਤ ਆ, ਹੱਥ ਸੁੰਨ ਹੁੰਦੇ ਨੇਗੇ। ਗੁਰਮਨ, ਮੈਨੂੰ ਪੁੱਤ ਉਹ ਬੈੱਡ ਦੇ ਦਰਾਜ 'ਚ ਚਾਦਰ ਪਈ ਆ ਨੇ ਸਿਰਹਾਣੇ, ਲਾਹ ਕੇ ਲਿਆਈਂ, ਮੈਂ ਉੱਪਰ ਵਿਛਾ ਆਉਂਗੀ। ਉਹ ਪਹਿਲੇ ਕਮਰੇ ਦੇ ਬੈੱਡਾਂ 'ਚ ਪਈ ਆ ਦਰਾਜ 'ਚ। ਮੇਰੇ ਬੂਟ ਪਾਏ ਹੋਏ ਨੇ, ਕੋਕਾ ਕੋਲੀ ਜਿਹੀ ਚਾਦਰ ਆ ਪੁੱਤ, ਲਿਆਈਂ ਕਰਾਂ, ਮੈਂ ਤਾਂ ਚਾਦਰ ਵਿਛਾ ਕੇ ਧੋਣੀ ਹੈਗੀ, ਸਰਫ ਪਿਆ ਮਸ਼ੀਨ 'ਚ ਵਾਧੂ, ਨਹੀਂ ਕੱਢਣਾ ਪਊਗਾ। ਚਾਹੇ ਸਰਦੀ ਹੈ ਚਾਹੇ ਗਰਮੀ ਹੈ, ਤੇ ਰੋਜ਼ ਕੋਟ ਕੋਟੀਆਂ ਜਰਾਬਾਂ ਬਹੁਤ ਸਾਰੇ ਕੱਪੜੇ ਹੋ ਜਾਂਦੇ ਨੇਗੇ। ਉਹ ਪਾਣੀ ਸਾਫ਼ ਸਾਫ਼ ਪਿਆ ਹੈਗਾ, ਮੈਂ ਕਿਹਾ ਚੱਲ ਉੱਪਰੋਂ ਦੀ ਚਾਦਰ ਬੈੱਡ ਦੀ ਧੋਣ ਵਾਲੀ ਹੈਗੀ, ਮਗਰੋਂ ਕੱਪੜਿਆਂ ਤੋਂ ਮਗਰੋਂ ਉਹ ਪਾ ਦੂੰਗੀ। ਠੰਡਾ ਠੰਡਾ ਮੌਸਮ ਹੋਇਆ ਪਿਆ ਹੈਗਾ, ਬਹੁਤ ਠੰਡਾ, ਸੁੰਨ ਹੋਏ ਪਏ ਨੇ ਹੱਥ ਵੀ, ਹੱਥ ਵੀ ਸੁੰਨ ਹੋਏ ਪਏ ਨੇਗੇ।
ਤੇ ਚਾਦਰ ਵਿਛਾ ਕੇ ਮੈਂ ਕੱਪੜਿਆਂ ਦਾ ਪਾਣੀ ਕੱਢਦੀ ਹਾਂ, ਨਾਲੇ ਚਾਹ ਦੀ ਘੁੱਟ ਪੀਨੀ ਆਂਗੀ। ਤੇ ਹਾਏ ਹਾਏ, ਸ਼ਾਂਤੀ ਜਿਹੀ ਆ ਜਾਂਦੀ ਜਦੋਂ ਹੌਲੀ ਆਵਾਜ਼ ਹੋ ਜਾਂਦੀ ਹੈਗੀ। ਤੇ ਇੰਨੇ ਦੂਰ ਘਰ ਹੈ, ਪਤਾ ਨਹੀਂ ਕੀ ਗੱਲ, ਆਵਾਜ਼ ਬਾਹਲਾ ਛੇਤੀ ਬਾਹਲੀ ਆਉਂਦੀ ਹੈਗੀ। ਦਿਨੇ ਹੁਣ ਪੈਲਸ 'ਚ ਵਗ ਜਾਣਗੇ, ਦਿਨੇ ਵੀ ਚੱਲੀ ਜਾਊ, ਪਤਾ ਨਹੀਂ ਕਿਵੇਂ ਦਾ ਪ੍ਰੋਗਰਾਮ ਹੈਗਾ। ਹਾਏ ਹਾਏ। ਲੋ ਜੀ, ਆਪਣੇ ਰਾਤ ਦੀ ਸਬਜ਼ੀ ਪਈ ਹੈਗੀ, ਰਾਤ ਵਾਲੀ ਆਲੂ ਮਟਰ, ਉਹ ਬਣਾਵਾਂਗੇ, ਉਹ ਗਰਮ ਕਰਾਂਗੇ। ਰਾਤ ਨਾ ਬਸ ਉਹ ਰੋਟੀ ਇੱਕ ਵੇਲੇ ਲਾਹੀ ਹੈ ਬੀਬੀ, ਫਿਰ ਇੱਕ ਵੇਲੇ ਕਹਿ ਦਿੰਦੀ ਹੈ, ਚੱਲ ਆਪਾਂ ਹਨਾ ਜਦੋਂ ਖਾਣੀ ਉਦੋਂ ਹੀ ਬਣਾ ਲਾਂਗੇ। 6 ਵਜੇ, 5:45 ਵਜੇ ਲੱਗਦੀ ਹੈ ਰੋਟੀ, 6:30 ਵਜੇ ਨੂੰ ਤਾਂ ਮੈਂ ਭਾਂਡੇ ਵੀ ਮਾਂਜ ਦੇਣੀ ਆ। ਤੇ ਬਸ ਜਿਹੜੀ ਦੋ ਦੋ ਖਾਣੀਆਂ ਹੁੰਦੀਆਂ ਨੇ ਉਦੋਂ ਖਾ ਲੈਣੇ ਆ ਹਨਾ। ਤੇ ਹੁਣ ਮੈਂ ਧਨੀਆ ਲਿਆਉਣੀ ਆ ਤੋੜ ਕੇ। ਲੋ ਜੀ, ਆਪਾਂ ਕੱਪੜੇ ਧੋ ਦਿੱਤੇ ਨੇ, ਸੁਨੇਹਾ ਧੋਣੇ ਪਿਆ ਕਰਨਗੇ, ਹੁਣ ਫੇਰ ਹੀ ਸੁੱਕਿਆ ਕਰਨਗੇ। ਬਹੁਤ ਹੀ ਹੋ ਜਾਂਦੇ ਨੇ। ਚਾਦਰਾਂ ਸੁਕਾਉਣ ਵਾਲੇ ਪਾਈਆਂ ਹੋਈਆਂ ਨੇ। ਓਹੋ। ਚਾਦਰਾਂ ਤਾਂ ਕੋਠੇ ਤੇ ਪਾਉਣੀਆਂ ਪੈਣਗੀਆਂ ਫਿਰ ਸੁੱਕਣਗੀਆਂ। ਆਹ ਕੁੱਤਾ ਹੈ, ਸਾਰਾ ਦਿਨ ਟੂੰ ਟੂੰ ਕਰੀ ਜਾਂਦਾ, ਮਾੜਾ ਜਿਹਾ ਨਹੀਂ ਕਿਸੇ ਨੂੰ ਬਾਹਰ ਚ ਕਰਦਾ। ਬਾਹਾਂ ਦੁਖਣ ਲੱਗ ਜਾਂਦੀਆਂ ਝਾੜ ਕੇ। ਲੋ, ਇਹ ਟਾਈਮ ਹੈ ਦੁਪਹਿਰ ਦਾ ਹੈਗਾ।
ਲੋ ਜੀ, ਜਿਹੜਾ ਟਾਈਮ ਹੈ ਦੁਪਹਿਰ ਦਾ ਹੈਗਾ।
ਕੱਲ੍ਹ ਵਾਲੇ ਪਕੌੜੇ ਗਰਮ ਕਰ ਲਿਆਂਦੇ।
ਪਰਸੋਂ ਵਾਲੇ ਪਕੌੜੇ ਗਰਮ ਕਰ ਲਿਆਂਦੇ।
ਕੱਲ੍ਹ ਬਣਾਏ ਸੀ।
ਪਰਸੋਂ ਬਣਾਏ ਸੀ।
ਕੱਲ੍ਹ ਬਣਾਏ ਸੀ।
ਤੇ ਕੱਲ ਬਚ ਗਏ ਫਰਿੱਜ 'ਚ ਧਰਤੇ, ਅੱਜ
ਕੱਲ ਬਚ ਗਏ ਫਰਿੱਜ 'ਚ ਧਰਤੇ।
ਅੱਜ ਮਾਈਕਰੋ 'ਚ ਗਰਮ ਕਰ ਲਏ।
ਅੱਗੇ ਮਾਈਕਰੋ 'ਚ ਠੰਡੇ ਕਰਦੇ।
ਦਾ ਤਾਂ ਨਾ ਜਿਹੜਾ ਜਿੱਥੇ ਬਹਿ ਜੇ ਉੱਥੇ ਹੀ ਮੋਬਾਈਲ ਲੈ ਕੇ ਬਹਿੰਦਾ ਹੁੰਦਾ ਵਿੱਚ। ਆ ਬੀਬੀ ਨੂੰ ਜਾਕਟ ਪਰੂਨਣੀ ਔਖੀ ਕਰਤੀ, ਪਹਿਲਾਂ ਬਹੁਤ ਚੌੜ ਕਰਕੇ ਹਟੇ ਨੇ। ਆਹ ਕਲਰ ਲਿਆਂਦਾ ਗਈਆਂ ਦੇ ਢੱਡਰੀਆਂ, ਉੱਥੇ ਰੰਗ ਨਹੀਂ ਵਧੀਆ ਮਿਲਿਆ ਬੀਬੀ ਕਹਿੰਦੀ।
ਹੈ ਨਹੀਂ, ਤਿੰਨ ਪਲਾਈ ਤੀ।
ਅੱਛਾ, ਤਿੰਨ ਪਲਾਈ ਸੀ। ਹੁਣ ਆਹ ਕਲਰ ਲਿਆਂਦਾ, ਇਹ ਮੇਰੀ ਕੋਟੀ ਦਾ ਸੋਹਣਾ। ਕੈਮਰੇ ਸਹੀ ਆ ਰਿਹਾ?
ਜੈਕਟ ਹੈ, ਜੈਕਟ।
ਜਾਕਟ ਲਾ ਲੈ, ਚਲੋ। ਕੋਟੀ ਤੇ ਜਾਕਟ 'ਚ ਕੀ ਫਰਕ ਹੈ?
ਹੁਣ ਨਵੀਂ ਕੋਲ ਜਾਊਂ ਬਾਰਡਰ ਪਰ ਉਹਨਾਂ ਨਾਲ।
ਨਵੀਂ ਕੋਲ ਸਿੱਖੇ।
ਗੱਲ ਹੈ ਵੀ ਇਹ ਕੀ ਕਰਦੇ ਪਏ ਹੋ?
ਪਾ ਲੋ ਕੱਖ ਕੋਟੀ।
ਕੱਖ ਫਿਰ ਤੜਕੀ ਕਿੱਥੇ ਕੱਖ?
ਫਿਰ ਸਰਦਾਰ ਜੀ ਦਾ ਸਵੈਟਰ ਬੁਣਨਾ। ਬੀਬੀ ਇਹਦੇ ਨਾਲ ਦੇ ਹੀ ਬੁਣਦੀ।
ਆਪਦੀਆਂ ਹੀ ਆ ਘੋੜ ਘੜੀਲੀਆਂ ਬੁਣ ਲੋ ਬਥੇਰਾ।
ਬੀਬੀ ਇਹਦੇ ਨਾਲ ਦੀ ਬੁਣਦੀ, ਅਸੀਂ ਜਦੋਂ ਜਾਇਆ ਕਰਾਂਗੇ।
ਨਾ, ਮੈਂ ਤਾਂ ਲੋੜ ਨਹੀਂ।
ਡੱਲ ਵੀ ਹੈਗੀ ਆ ਜੀ।
ਇਹੋ ਜਿਹੀ ਹੈ ਨਹੀਂ।
ਹੈਗੀ ਆ।
ਉਹ ਤਾਂ ਕਾਲੀ ਜਿਹੀ ਆ।
ਮੈਨੂੰ ਮੈਨੂੰ ਬੁਣਦੀ।
ਹੈਂ? ਬੁਣਦੇ। ਬਣ ਬਣੀ।
ਬੁਣ ਦੋ।
ਕਾਇ?
ਭਾਵੇਂ 10 ਬਣਾ ਲੈ, ਪਾਸੋਂ ਲਿਆ ਕੇ ਢੇਰ ਲਾ।
ਇੱਕ ਨਹੀਂ ਬੁਣ ਸਾਰੀ 10 ਤੱਕ ਤੇ ਹੋਰ ਨਾ ਬੁਣਦੇ।
ਕੌਣ ਮੈਂ? ਨਿੱਕੇ ਹੁੰਦਿਆਂ ਦੇ ਕਿਹਨੇ ਬੁਣੇ ਤੇ?
ਜਿਹੜੀ ਕੋਈ ਨਹੀਂ ਹੈ।
ਗਲਤ ਪਵਾਤਾ।
ਹੈਂ?
ਗਲਤ ਪਵਾਤਾ ਇੱਥੋਂ।
ਕਿੱਥੋਂ?
ਖੜ ਜੋ, ਬੁਣ ਲੈਣ ਦੋ। ਕੋਈ ਉਹ ਖੜਤੇ ਕੁੰਡੇ, ਕੋਈ ਹੈਗਾ ਇਹ ਯਾਰ?
ਮੈਂ ਤਾਂ ਮਾਰੂੰ।
ਦੇਖ, ਦੇਖ।
ਵਧੀਆ।
ਦੇਖ ਲੋ, ਇਹ ਜਵਾਕ, ਇਹ ਆ ਗਿਆ ਛਿੱਤਰ, ਆ ਗਿਆ, ਆ ਗਿਆ।
ਮੇਰੇ ਕੋਲ। ਮੈਂ ਤਾਂ ਉੱਥੋਂ ਉਰੇ ਆਈ।
ਬੀਬੀ ਨੇ ਬੁਣਤਾ ਸਾਰਾ।
ਆ ਸਾਰਾ ਢੇਰ ਤਾ ਲੈ।
ਉਹ ਢੇਰ ਤੇ ਜਿਹੜੇ ਕੁੰਡੇ ਪਾਏ ਸੀ, ਜਿੰਨੂੰ ਜਿੰਨੂੰ ਇਹ ਕਰੀ ਹੁਣ ਕੰਮ ਨਾ ਹੋਣ ਦੇਵੇ ਕੋਈ।
ਇੱਕ ਜਾਕਟ ਬਣ ਗਈ।
ਜੀ ਬਣਨੀ ਨਹੀਂ ਇੱਧਰ ਜੋ ਬੱਸ ਮਾ।
ਹੋਰ ਇਹ ਬਾਟ ਉੱਧਰ ਜੋ ਬੱਸ ਦਾ।
ਹੈ ਬੀਬੀ?
ਚੱਲ ਫਿਰ ਕਹਾਂ ਮੈਨੂੰ
ਇੱਕ ਬਣ ਗਈ, ਇੱਕ ਬਣ ਗਈ।
ਮੈਂ ਤੈਨੂੰ ਕਿੱਥੇ ਆ ਰਿਹਾ, ਮੈਂ ਮੱਥਾ ਮਰਵਾਇਆ ਮਰਵਾਇਆ।
ਇੱਕ ਬਣ ਗਈ।
ਕਿੱਧਰ ਗਿਆ?
ਵੀ ਕਿਹਦਾ ਪੈੜਾ ਲਿਆ ਸੀਗਾ? ਪੈੜਾ ਦੱਸ ਦੇ, ਮੈਂ ਦੱਸ ਦੂੰ ਆਪੀ ਵੀ ਵਧੀਆ
ਮੰਜੇ ਤੇ ਥਾਂ ਤਾਂ ਹੈ ਨਹੀਂ ਤੇ ਬੈਠਣ ਨੂੰ।
ਪੈੜਾ ਕਿਹਦਾ ਲਿਆ ਸੀ ਮੈਨੂੰ ਦੱਸੀ।
ਮੈਂ ਨੀ ਬੋਲਦੀ।
ਬਸ ਪੈੜਾ ਹੀ ਮੈਨੂੰ ਆ ਉਹ ਸੁਖਮਣ ਦਾ ਹੋਊ, ਤਾਂ ਹੀ ਇੱਧਰ ਗਿਆ ਇਹ। ਪੈੜਾ ਹੀ ਸੁਖਮਣ ਦਾ ਸੀ, ਤਾਂ ਹੀ ਇੱਧਰ ਗਿਆ।
ਮੰਮੀ ਆਈ ਸੀ ਸਭ ਤੋਂ ਪਹਿਲਾਂ।
ਨਾ, ਇਹ ਚਾਹ ਫੜਾ ਕੇ ਗਈ ਤੂੰ।
ਕੌਣ? ਮੈਂ ਤਾਂ ਚਾਹ ਫੜਾ ਕੇ ਪਕੌੜੇ ਫੜਾ।
ਪਤਾ ਨਹੀਂ ਪਕੌੜੇ ਫੜਾ ਕੇ ਗਈ।
ਬਸ ਫੇਰ ਤੇਰਾ ਪੈੜਾ ਕਰਕੇ ਇੱਧਰ ਗਿਆ ਇਹ।
ਪੈੜਾ ਹੁਣ ਕੀ ਕਰੂਗਾ ਜੇ ਫੜ ਕੇ ਸਲਾਈ ਖਿੱਚਤੀ? ਪੈੜਾ ਦੱਸ ਕੀ ਆਪ ਬੁਣ ਦੂਗਾ।
ਨਾ, ਉਹ ਕਹਿੰਦੇ ਪੈੜੇ ਦੇ ਬਹੁਤ ਸਾਰੇ ਹੁੰਦਾ।
ਤੂੰ ਨੋ
ਪਹਿਲਾਂ ਮੈਂ ਤਾਣੀ ਵਿੱਚ, ਬੀਬੀ ਤਾਣੀ ਤੇ ਬਹਿੰਦੀ ਹੁੰਦੀ, ਮੈਂ ਦਿੰਦਾ ਹੁੰਦਾ ਪੈੜਾ। ਉਹ ਤੇ ਪੈਰ ਜਿਹਾ ਧਰ ਕੇ ਕਿੱਲੇ ਜਿਹੇ ਤੇ।
ਦੋਨੇ ਭਾਈ ਖੜ ਜਾਂਦੇ ਉੱਤੇ।
ਕਿੱਲੇ ਦੇ ਪੈਰ ਧਰ ਕੇ ਬੀਬੀ ਤਾਣੀ ਬੁਣਦੀ ਹੁੰਦੀ।
ਨਵੀਂ ਦਾ ਡੈਡੀ ਦਾ ਜਦੋਂ ਨਵੀਂ ਦਾ ਡੈਡੀ ਘਰੇ ਹੁੰਦਾ ਸੀ, ਚਰਖੇ ਤੇ ਬਹਿਨੇ ਜਾਂ ਅਸੀਂ ਦਰੀ ਤੇ ਬਹਿਨੇ, ਮੈਂ ਤੇ ਰਾਜ ਨਾ ਬਹਿੰਦੀਆਂ ਨਾ ਵੀ ਪੈੜਾਂ ਤੇ।
ਦੋਨੇ ਖੜ ਜਾਂਦੇ ਰਮਨੀ।
ਆਲ ਮਟੋਲੇ ਕਰੀ ਜਾਂਦੀਆਂ। ਉਹਨਾਂ ਦਾ ਪੈੜਾ ਜਮੀ ਨਹੀਂ ਤੀ ਵਧੀਆ, ਇਹਦਾ ਪੈੜਾ ਵਧੀਆ ਹੁੰਦਾ ਤੀ, ਬਲਾਈ ਨਿਬੜਦੀ ਦਰੀ ਦੂਰੀ ਜਿੱਦੇ ਅਸੀਂ
ਆਹ, ਬੀਬੀ ਕਿੱਲੇ ਦੇ ਪੈਰ ਧਰ ਕੇ ਖੜ ਜਾਂਦੇ ਸੀ।
ਦਰੀਆਂ ਬੁਣਦੇ।
ਬੈਠੋ ਨਾ ਪੈੜਾ ਕੀ ਕਰੂ।
ਜਾਂ ਨੜੇ ਜੇ ਬੁਣਦੀ ਹੁੰਦੀ ਬੀਬੀ।
ਨੜੇ ਭਰਦੀ ਹੋਊ ਕਾ ਉਹਦੇ ਤਾਣੀ ਦੇ। ਤਾਣੀ ਤਾਂ ਮੇਰੇ ਆਈ ਤੋਂ ਬੁਣੀ ਨੀ, ਦਰੀਆਂ ਤਾਂ ਬਥੇਰੀਆਂ ਬੁਣੀਆਂ ਨੇਗੀਆਂ।
ਤਾਣੀ ਤਾਂ ਨਵੀਂ 2 ਸਾਲ ਦੀ ਤੇ।
ਉਹ ਡੰਡੇ ਜੇ ਲੈ ਕੇ ਵਿਹੜੇ 'ਚ ਬੜਾ ਭੱਜ ਜਾਂਦੇ ਬੀਬੀ ਨਾ।
ਤਾਣਾ ਤਾਣਦੀ ਹੁਣ ਬਈ ਰੋਗ ਵੀ ਹੋਰ ਹੈ ਨਹੀਂ ਤੀ ਕਿਸੇ ਨੂੰ, ਹੋਰ 2900 ਰੋਗ ਵੀ ਲੱਗਿਆ ਪਿਆ।
ਉਹ ਐ ਬੜੇ ਤੇ ਕੱਢ ਕੇ ਕਾਨੇ ਜੇ ਐ ਲੰਘ ਗਈਆਂ, ਐ ਲੰਘ ਗਈਆਂ, ਐ ਲੰਘ ਗਈਆਂ, ਐ ਲੰਘ ਗਈਆਂ।
ਨਾ ਸਰਬੀ ਭੂਆ ਉਰੇ ਆਉਂਦੇ ਹੁੰਦੇ ਸੀ ਗੋਡੇ 'ਚ ਪਾ ਕੇ, ਪਤਾ ਨੀ ਕੀ ਪਾਉਂਦੀਆਂ।
ਉਹ ਪਸਮ ਦੇ ਲੱਸੇ ਕਰਦੀ ਹੁੰਦੀ ਆ ਗੋਡੇ 'ਚ ਪਾ ਕੇ ਸਰਬੀ ਵੀਰਪਾਲ ਇੱਥੇ ਜਾਗਟਾਂ ਬੁਣਦੀਆਂ ਹੈ।
ਇਹ ਬੀਬੀ ਉਹ ਕਰਦੀ ਹੁੰਦੀ, ਕਾਨੇ ਜੇ ਕੱਢ ਕੇ ਵਿੱਚ ਵਿਹੜੇ ਦੇ ਉਧਰ ਲੰਘ ਗਈ, ਨੜੇ ਜੇ ਲੈ ਕੇ ਦੋ ਐ ਕੈਂਚੀ ਐ ਜੇ ਮੋੜ ਕੇ ਜੇ ਫੇਰ ਲੈ ਆਉਂਦੀ। ਉਹ ਬਾਹਲੇ ਹੁੰਦੇ। ਬੀਬੀ ਸੰਦ ਹੈਗੇ ਨੇ ਸਾਰੇ?
ਹੋਰ
ਵਾਧੂ।
ਹੈ ਲਾ ਲਾ ਇੱਕ ਫਿਰ।
ਕੀ ਤਾਣੀ?
ਹਾਂ।
ਹੁਣ ਵੀ ਬੁਣਦਾ, ਏਡੀ ਵੀ ਕੋਲ ਨੀ।
ਆਹ ਬੁਣਦੇ ਹੀ ਹੁਣ ਤੂੰ।
ਹਾਂ,
ਆ ਤਾਏ ਟੇਕ ਕੇ ਸਾਰਾ ਦਿਨ ਬੁਣੀ ਜਾਂਦੀਆਂ ਨੇ।
ਹੁਣ ਤਾਂ ਤੇ ਸਵਾਟਰ ਤਾਂ ਬਣਿਆ ਨਹੀਂ ਗਿਆ।
ਜੇ ਤੂੰ ਬੁਣਨੀ ਉਹ ਕੰਨੇ ਤੇ ਉੱਤੇ ਉਹ ਤੰਗ।
ਅੱਜ ਤਾਂ ਦੇਰ ਤੇ ਤੂੰ ਮੁੜ ਕੇ ਜੇ ਕੱਢਣੇ ਸਾਰਾ ਖਰਾਬ ਕਰ ਦੇਂਗਾ।
ਹੋਰ ਹੁਣ ਤਾਂ
ਕਿਵੇਂ ਇਹ ਤੂੰ ਗੱਲ ਸੁਣ ਮੇਰੀ, ਤੂੰ ਢੇੜਦੀ ਹੁੰਦੀ ਆਪ?
ਨਾ,
ਤੂੰ ਔਖਾ ਢੇੜਦੀ ਤੇ ਮੈਂ ਸੌਖਾ ਢੇੜਤਾ। ਢੇੜਦੀ ਤਾਂ ਤੂੰ ਵੀ ਸੀ।
ਮੈਂ ਤਾਂ ਕੋਈ ਦੇੜੇ ਨਹੀਂ ਕਦੇ ਜਿਹੜਾ ਚੀਜ਼ ਬਣਾਉਣ ਲਈ।
ਨਾ ਨਾ, ਜੇ ਤੂੰ ਨਾ ਢੇੜਦੀ ਹੁੰਦੀ, ਚੱਲ ਮੈਂ ਢੇੜਦਾ ਨਹੀਂ ਸੀਗਾ।
ਭੌਂਕੀ ਜਾਂਦਾ ਕੁੱਤੇ।
ਕੱਖ ਪਾ ਦੋ।
ਇੰਨੀ ਸੁਨੇਹਾ ਕੱਖਾ ਜੇ ਕਿੱਥੇ ਡੇਢ ਵੱਜਿਆ।
ਆਪਦਾ ਕੰਮ ਕਰ।
ਡੇਢ ਹੀ ਵੱਜਿਆ ਹਜੇ। ਆ ਚਾਹ ਆਪਾਂ ਸੁਨੇਹਾ ਕਰ ਲਈ ਫਿਰ।
ਹਮ।
ਮੈਂ ਤਾਂ ਭਾਂਡੇ ਮਾਂਜਦੇ ਗੁਰਮਣਾ ਦੇ ਕੇ ਸੋਲਿਆਂ 'ਚ ਪਾਣੀ ਹੈਗਾ, ਰਿੱਝੀ ਜਾਂਦੇ ਨੇ। ਚੌੜ ਤਾਂ ਕਿੰਨੀ ਮਰਜ਼ੀ ਕਰਾ ਲਓ, ਚੌੜ ਚੌੜ 'ਚ ਕੰਮ ਵੀ ਖਰਾਬ ਹੋ ਜਾਂਦਾ ਹੈਗਾ।
ਥੋੜਾ ਖਰਾਬ ਕਰਤੀ ਪਰਸ ਮੈਂ।
ਹੋਰ ਉਹ ਆ ਪਸਮ ਦਾ ਵਾਲ ਉੱਧੜ ਜਾਂਦਾ ਜਦੋਂ ਫਿਰ ਪਸਮ ਉਹ ਕਿਸੇ ਕੰਮ ਦੀ ਨਹੀਂ ਰਹਿੰਦੀ, ਵਾਲ ਉੱਧੜ ਜਾਂਦਾ ਹੈਗਾ। ਨਹੀਂ ਵੀ ਪੂਰੇ ਕਿਵੇਂ ਬੈਠੇ ਹੋ, ਉਰੇ ਤਾਂ ਹਵਾ ਚੱਲਦੀ ਹੈ ਹਨਾ।
ਮੈਨੂੰ ਤਾਂ ਵਧੀਆ ਲੱਗਦਾ।
ਉਹ ਉੱਥੇ ਹਵਾ ਨਹੀਂ ਲੱਗਦੀ ਉਹ ਪੱਕੇ ਵਿਹੜੇ 'ਚ। ਹਾਂ, ਜੱਗ 'ਚ ਹੈ ਨਹੀਂ ਕਰਕੇ ਦੇ ਮੈਂ ਕੁੱਟ।
ਦੁੱਧ ਮੁੱਕ ਗਿਆ।
ਹੋਰ ਦੁੱਧ ਦਾ ਦੋ ਕੜਾਹੀ, ਇੱਕ ਕੜਾਹੀ 'ਚ ਪਿਆ, ਇੱਕ ਕੈਨੀ।
ਮੈਂ ਜੱਗ ਸਾਰਾ ਖਾਲੀ ਕਰਤਾ ਸੀ।
ਉਹ ਜੱਗ ਵਾਲਾ ਰਾਤ ਵਾਲਾ ਤੀ ਬੇਹਾ ਦੁੱਧ, ਉਹ ਤਾਂ ਰਾਤ ਵਾਲਾ ਤੀ ਬੇਹਾ ਮੈਂ ਅੱਡ ਰੱਖ ਲੈਣੀ ਆ, ਸੱਜਰਾ ਅੱਡ ਰੱਖ ਲੈਣੀ। ਨਾ ਰਾਤ ਵਾਲਾ ਸੇੜਿਆ ਨਾ ਤੜਕੇ ਰੱਖਿਆ ਤੀ ਉਹ ਸੇੜਿਆ, ਹਜੇ 4 ਕਿਲੋ ਦੁੱਧ ਪਿਆ।
ਹੁਣ ਨੂੰ ਮੈਂ ਸਲਾਈ ਪਾਉਣ ਵਾਲੀ ਹੋ ਜਾਂਦੀ, ਸਾਰਾ ਡੇਢ ਕੇ ਰੱਖ ਤਾ।
ਹੋਰ ਕੈ ਕੁੰਡੇ ਪਏ ਗੇ
ਹਜੇ ਕੀ ਪਤਾ,
ਗਿਣੇ ਨੀ?
ਮੈਂ ਤਾਂ ਇੰਨੇ ਕੁ ਪਾਏ ਨੇ।
ਬੜਾ ਸੌਖਾ ਹੈ। ਹੁਣ ਇਹ ਗੋਲੀਆਂ ਖੇਡਣ ਜਾਇਆ ਕਰਨਗੇ ਹੋਰ ਆਪਣੇ।
ਰਸਤ ਕਿੱਦੇ ਇਕੱਠੀ ਕਰੋਗੇ ਫਿਰ? ਹਾਂਜੀ।
ਮੈਂ ਤਾਂ ਪਟਨਾ ਸਾਹਿਬ ਜਾ ਰਹੀ ਹਾਂ, ਉਹਦੇ ਜੋਸ਼ ਲੰਝ ਕੇ ਜਾਵੇ।
ਕਿੱਥੇ ਜਾ ਰਹੀ ਹੈ ਤੂੰ? ਮੈਂ ਕਿਹੜਾ ਭੇਜੀ ਖੜਿਆ ਪਟਨਾ ਸਾਹਿਬ ਤੈਨੂੰ, ਨਿਆਣੀ ਆ ਤੂੰ।
ਪਟਨਾ ਸਾਹਿਬ। ਤੂੰ ਤੂੰ ਮੈਨੂੰ ਕਿਵੇਂ ਹਟਾਵੇਂਗਾ?
ਮੈਂ ਕੇਰਾਂ ਵੀ ਨਹੀਂ ਗਿਆ, ਤੂੰ ਐਂ ਤਾਂ ਦੇਖ। ਤੂੰ ਕਾਇ ਵਾਰੀ ਜਾਇਆ ਈ?
ਵਗ ਜਾ ਫਿਰ, ਵਗ ਜਾ।
ਮੈਂ ਤਾਂ ਆਪ ਨਹੀਂ ਗਈ।
ਮੈਂ ਨਹੀਂ, ਓਏ ਜਾਓ ਜਾਓ, ਮੈਂ ਕਿਹੜਾ ਤੁਹਾਨੂੰ ਹਟਾਉਣੀ ਹੈ।
ਮੈਂ ਐਡਾ ਹੋ ਗਿਆ, ਹਜੇ ਤੱਕ ਕਿਤੇ ਗਿਆ ਨਹੀਂ। ਮੈਂ ਤਾਂ ਐਡਾ ਹੋ ਗਿਆ, ਕਿਤੇ ਗੁਲਾਬ ਜਾਮਣ ਨਹੀਂ ਦੇਖੀ।
ਨਾ ਡੈਡੀ ਨੇ ਕਦੇ ਲੱਡੂ।
ਇਹ ਇਹਨੂੰ ਤਾਂ ਮਿੱਠਾ ਹੀ ਨਹੀਂ ਖਾਧਾ।
ਨਾ ਡੈਡੀ ਨੇ ਲੱਡੂ ਦੇਖਿਆ, ਨਾ ਵਿਚਾਰੇ ਨੇ ਮਿੱਠਾ ਖਾਦਾ ਹੈ ਨਾ ਬੀਬੀ।
ਹਾਂ, ਮੈਂ ਤਾਂ ਐਡਾ ਹੋ ਗਿਆ, ਕਿਤੇ ਗੁਲਾਬ ਜਾਮਣ ਨਹੀਂ ਦੇਖੀ।
ਹਾਂ ਵੀ ਆ ਫਿਲਮਾਂ ਵਾਲਿਆਂ ਦੀ ਰੀਸ ਨਾਲ ਬੋਲੀ। ਉਹ ਕਹਿੰਦੀ ਨਹੀਂ, ਕਹਿੰਦੀ ਬਰਾਤੀ ਭੁੱਖੇ ਸਾਰੀਆਂ ਗੁਲਾਬ ਜਾਮਣਾ ਖਾ ਕੇ ਇੱਕ ਗੁਲਾਬ ਜਾਮਣ ਨਹੀਂ ਛੱਡੀ।
ਗੁਲਾਬ ਜਾਮਣ ਵੀ ਤੈਨੂੰ ਵਿਆਹ ਕਰਾ ਲਿਆ।
ਮੈਂ ਤਾਂ ਐਡਾ ਹੋ ਗਿਆ ਕਿਤੇ।
ਕਿਸੇ ਤੋਂ ਵਿਆਹ ਕਰਵਾਇਆ ਸੀ।
ਜੇ ਗੁਲਾਬ ਜਾਮਣ ਦੇਵੋਗੇ ਤਾਂ ਵਿਆਹ ਕਰਾ ਲਿਆ।
ਬੀਬੀ ਦਾ ਸਿਨੇਮੇ 'ਚ ਦੇਖ ਕੇ ਆਈ ਸੀ ਇਹ ਰਾਜਵਿੰਦਰ ਨਾਲ ਜਾ ਕੇ।
ਹੈ ਬੀਬੀ, ਹੈ ਬੀਬੀ, ਮਾਮੀ ਨੇ ਤੇ ਰਾਜਵਿੰਦਰ ਨਾਲ,
ਹਾਂ,
ਨਾ ਰਾਜਵਿੰਦਰ ਕੌਣ ਤੇ ਮਾਮੀ ਤੇ ਕਾਲੀ
ਮਾਮੀ ਤੀ ਭੁਪਿੰਦਰ।
ਉਹ ਤਾਂ ਕੈਰੀ ਔਨ ਜੱਟਾ 3 ਦੇਖ ਕੇ ਆਈਆਂ ਸੀ।
ਉਹ ਬੀਬੀ ਤਾਂ ਸਾਰੀਆਂ ਫਿਲਮਾਂ ਸਿਨੇਮੇ 'ਚ ਦੇਖਦੀ ਐ, ਇਹ ਤਾਂ ਮੋਬਾਈਲ ਮੂਲ ਤੇ ਆਪਾਂ ਹੀ ਦੇਖਦੇ ਆ।
ਉਹ ਜਿਉਂਦੀ ਰਹੇ ਮੇਰੀ ਭਰਜਾਈ ਦਿਖਾਉਣ ਵਾਲੀ।
ਹੈ ਹੁਣ ਉਹਦੀ ਆਈ ਹੈਗੀ
ਕਹਿੰਦੀ ਤੇ ਕਹਿੰਦੀ ਸੀ ਕਿਆ ਮੈਂ
ਹੁਣ ਕਿਹਦੀ ਆਈ ਐ? ਤੈਨੂੰ ਆਉਂਦੀ ਆ ਘੰਟਾ ਉਹਦਾ।
ਜਵੰਦਾ ਕੀ ਆ ਉਹ ਰਾਜਵੀਰ ਜਵੰਦੇ ਦੀ 28 ਤਰੀਕ ਨੂੰ।
ਰਾਜਵੀਰ ਜੀ ਮੰਦਰ ਆਹ ਤਾਂ ਸਾਂਭਿਆ ਧੀ ਬਣ ਕੇ ਆ ਵੀ ਸਾਂਭਿਆ।
ਲਿਆ ਮੈਨੂੰ ਇਹ ਆਦਰ ਦਾ ਬੁਣ ਦਾਂਗੇ ਕੁਛ ਆ ਮੇਰੇ ਵਾਲੀ ਚੋਂ ਬਾਅਦ ਚ ਰਹੂ।
ਇਹ ਚੋਂ ਤਾਂ ਨਹੀਂ ਬਚਦੀ।
ਕਿਉਂ ਕਹੇ ਗੋਲੇ ਨੇ ਹੋਰ ਲਿਆਵਾਂਗੇ, ਲਿਆਵਾਂਗੇ, ਬਣਾਉਣੀ ਹੋਈ ਹੋਰ ਲਿਆਵਾਂਗੇ।
ਚਾਰ ਹੀ ਨੇ।
ਇਹ ਚ ਵੀ ਲਾਲ ਰੰਗ ਵਾਲਾ ਸੋਹਣਾ ਲੱਗੂ।
ਹੂੰ।
ਇੱਕ ਲੱਸਾ ਲਾਲ ਲਿਆ ਕੇ ਗੋਲਾ, ਦੂਜਾ ਗੋਲਾ। ਲੋ ਜੀ, ਟਾਈਮ ਹੈ 4 ਵੱਜ ਚੁੱਕੇ ਨੇਗੇ ਤੇ ਮੈਂ ਤਾਂ ਇੱਥੇ ਸਬਜ਼ੀ ਧਰ ਕੇ ਜਾਵਾਂ, ਮੋਬਾਈਲ ਤੇ ਬੈਠੀ ਅੱਧਾ ਘੰਟਾ ਹੋ ਗਿਆ। ਮੈਂ ਕਿਹਾ 2 ਕੁ ਮਿੰਟ ਬਹਿਣੀ ਆ, 2 ਕੁ ਮਿੰਟ ਬਹਿਣੀ। ਹਜੇ ਭਾਂਡਿਆਂ ਦਾ ਟੋਕਰਾ ਚੈਨ ਵਾਲਾ ਪਿਆ ਸੁੱਕਿਆ ਪਿਆਗਾ, ਤਾਰ ਤੇ ਕੱਪੜੇ ਲਾਹੁਣ ਵਾਲੇ ਪਏ ਨੇ, ਪਾਣੀ ਦਾ ਟਾਈਮ ਹੋਇਆ ਪਿਆ ਪਿਆਉਣ ਦਾ। ਉਹੀ ਗੱਲ ਆ, ਬਹੁਤ ਸਾਰੀਆਂ ਭੈਣਾਂ ਵੀ ਮੇਰੇ ਵਾਂਗੂ ਕਰਦੀਆਂ ਹੋਣਗੀਆਂ। ਔਰ ਉੱਪਰੋਂ ਚਾਦਰ ਚੂਦਰ ਲਾ ਕੇ ਲਿਆਉਣ ਵਾਲੀ ਪਈ ਆ, ਜਿਹੜੀਆਂ ਸਵੇਰੇ 2 ਚਾਦਰਾਂ ਧੋਤੀਆਂ ਸੀ ਬੈੱਡ ਦੀਆਂ, ਤੇ ਸਾਰੇ ਕੱਪੜੇ ਵੀ ਲਾਉਣ ਵਾਲੇ ਪੈਣ, ਤਾਰਾਂ ਤੋਂ ਤਾਇਆ ਮਾਰਨ ਵਾਲੀ ਪਈ ਆ, ਪਾਣੀ ਦਾ ਟਾਈਮ ਹੋਇਆ ਪਿਆ। ਕਦੇ ਕਦੇ ਤਾਂ ਆਪਾਂ ਸਾਰਾ ਕੰਮ ਸੈੱਟ ਕਰਕੇ ਮੋਬਾਈਲ ਤੇ ਬਹਿ ਕੇ ਟਾਈਮ ਬਰਬਾਦ ਕਰ ਦਿੰਦੇ ਹਾਂ, ਹਨਾ। ਤੇ ਲੋ ਜੀ, ਨਾ ਆਪਾਂ ਕੱਪੜੇ ਲਾ ਲੈਣੇ ਆ, ਨਾ ਆਪਣੀ ਵੀਡੀਓ the and ਕਰ ਦਨੇ ਆਂਗੇ। ਤੇ ਤੁਹਾਨੂੰ ਪਤਾ ਹੀ ਆ ਹਨਾ, ਦਿਨ ਛੋਟੇ ਹੋ ਗਏ ਤੇ ਦਿਨ ਬਾਹਲੇ ਛੋਟੇ ਹੋ ਗਏ ਨੇ। ਸੁਖਮਨ ਹੋਰੀ ਪਤਾ ਨਹੀਂ ਅੰਦਰ ਵਗ ਗਈਆਂ, ਉਹਨਾਂ ਨੂੰ ਕਹਿਣੀ ਆ ਚਾਦਰਾਂ ਲਾ ਕੇ, ਇਹ ਗਰਮ ਨੇ ਨਾ, ਵੀ ਇਹੀ ਵਿਛਾ ਲਓ, ਸਵੇਰ ਦੇ ਬੈੱਡਾਂ ਹੀ ਪਏ ਨੇ, ਸੁੱਕ ਗਈਆਂ ਹੋਣਗੀਆਂ ਹੁਣ ਤਾਂ। ਤੇ ਵੀ ਤੁਸੀਂ ਇਹੀ ਵਿਛਾ ਲਓ ਚਾਦਰਾਂ, 4 ਦਿਨ ਨੀ ਕੱਟਦੀਆਂ, ਕੀ ਕਰੂ ਅਗਲਾ, ਉਹਦੀ ਅਕਲ ਕਰਨੀ ਜੀ ਆਉਣ ਲੱਗ ਜਾਂਦੀ ਹੈ।
ਆਹ ਕੋਟੀ ਵੀ ਮੇਰੀ ਪਤਲੀ ਹੋ ਗਈ, ਬਾਹਲੇ ਸਾਲ ਹੋ ਗਏ ਇਹਨੂੰ, 4-5 ਸਾਲ ਹੋ ਗਏ। ਫਿਰ ਮੈਂ ਪਾਈ ਜਾਂਦੀ ਹਾਂ, ਹੁਣ ਪਾਈ ਜਾਂਦੀ ਹਾਂ। ਆਹ ਜਾਕਟ ਬੁਣੀ ਹੋਈ ਆ ਜਿਹੜੀ, ਇਹ ਤਾਂ ਬਾਹਲੇ ਸਾਲ ਹੋ ਗਏ, 8 ਸਾਲ ਤਾਂ 9 ਸਾਨੂੰ ਅੱਡ ਹੋਇਆਂ ਨੂੰ ਵੀ ਹੋ ਗਏ, ਉਦੋਂ ਪਹਿਲਾਂ ਫੁੱਲਾਂ ਦੀ ਹੈਗੀ ਇਹ। ਬਸ ਹੁਣ ਸੋਨੀ ਸਿੱਧੂ ਨੇ ਕਮੈਂਟ ਕੀਤਾ ਸੀ, ਕਹਿੰਦਾ ਮਾਸੀ ਜੀ ਤੁਸੀਂ ਦੋ ਕੋਟੀਆਂ ਪਾਉਣ ਲੱਗ ਗਏ। ਇਹ ਮੈਂ ਬਸ ਉੱਤਰੀ ਕੋਟੀ ਪਾਇਆ ਕਰੂੰ ਹੁਣ, ਜਦੋਂ ਧੁੰਦਾਂ ਪੈਣ ਲੱਗ ਗਈਆਂ ਕਰਨਗੀਆਂ। ਉੱਪਰ ਦੀ ਕੋਟੀ, ਹੇਠ ਨੀਚੇ ਜਾਕਟ, ਤੇ ਉਦੋਂ ਬਾਅਦ ਦੇ ਵਿੱਚ ਆਥਣ ਵੇਲੇ ਕੱਲੀ ਜਾਕਟ ਪਾ ਕੇ ਮਫਲਰ ਲੈ ਕੇ ਫੇਰ ਨੀਂਦ ਆਉਂਦੀ ਆ, ਨਹੀਂ ਨਹੀਂ ਨੀਂਦ ਆਉਂਦੀ। ਜਿੱਥੇ ਆਪਾਂ ਸਰੀਰ ਨੂੰ ਲਾ ਲਈਏ ਹਨਾ, ਉੱਥੇ ਹੀ ਲੱਗ ਜਾਂਦਾ ਗਾ। ਤੇ ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ ਐਂਡ, ਕਿਉਂਕਿ ਜਿੰਨਾ ਹੁਣ ਮੈਂ ਬੈਠ ਕੇ ਟਾਈਮ ਖਰਾਬ ਕਰਤਾ, ਹੁਣ ਓਨਾ ਹੀ ਮੈਂ ਭੱਜੂੰਗੀ, ਭੱਜ ਭੱਜ ਕੰਮ ਸੈੱਟ ਕਰੂੰਗੀ। ਤੇ ਸਬਜ਼ੀ ਆਪਣੀ ਬਣ ਗਈ ਹੈ ਕਾਲੇ ਛੋਲੇ। ਤੇ ਬਸ ਪਹਿਲਾਂ ਤਾਂ ਕੱਪੜਿਆਂ ਦੀ ਤੈਹਾਂ ਲਾਹ ਤਾਂ ਦਿੱਤੇ, ਤੈਹਾਂ ਕਰਦੀ ਆਂ ਤੇ ਭਾਂਡੇ ਭੁੰਡੇ ਧਰਦੀ ਆਂ। ਨੇ ਪਿਆਉਣ ਵਾਲਾ ਪਿਆ ਪਾਣੀ, ਲਾਈਟ ਨਾ ਵਗ ਜੇ, ਕੱਲ੍ਹ ਇਹੋ ਜਿਹੇ ਵੇਲੇ ਵਗ ਗਈ ਸੀ। ਨੇ ਧਨੀਆ ਤੋੜਨ ਵਾਲਾ, ਤੋੜ ਕੇ ਧੋ ਕੇ ਪਾਉਣ ਵਾਲਾ ਪਿਆ ਸਬਜ਼ੀ ਦੇ ਵਿੱਚ। ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਤੇ ਤੁਸੀਂ ਦੇਖ ਹੀ ਲਈ ਹੈ, ਸਰਦਾਰ ਜੀ ਬਹੁਤ ਚੌੜ ਕਰਦੇ ਨੇ ਹਨਾ। ਹੱਸਦਿਆਂ ਦੇ ਘਰ ਵਸਦੇ ਰੱਖੇ ਵਾਹਿਗੁਰੂ ਸਭ ਨੂੰ ਹਨਾ, ਚੌੜ ਦਾ ਮੌਕਾ ਦੇਵੇ, ਲੜਨ ਦਾ ਮੌਕਾ ਕਿਸੇ ਨੂੰ ਨਾ ਦੇਵੇ। ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਪਲੀਜ਼ ਜਿਹੜੀਆਂ ਭੈਣਾਂ ਦਿਲੋਂ ਪਿਆਰ ਕਰਦੀਆਂ ਨਾ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਆਪਣੀ ਵੀਡੀਓ ਤੇ ਵਿਊ ਬਹੁਤ ਜ਼ਿਆਦਾ ਘੱਟ ਗਏ, ਲਾਈਕ ਕਰਿਆ ਕਰੋ ਹਨਾ, ਆਪਣੀ ਵੀਡੀਓ ਅੱਗੇ ਜਾਇਆ ਕਰੇ, ਪਹੁੰਚਿਆ ਕਰੇ। ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੀ ਵੀਡੀਓ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।